ਕਿੰਨਾ ਕੁ ਚੈਲੰਜ ਸੀ, ਕਿਉਂਕਿ ਛਾਪੇਮਾਰੀ ਕਰ ਦੇਣਾ, ਡਰੱਗਸ ਟੀਮ ਨੂੰ ਨਾਲ ਲੈ ਕੇ ਪਰਚਾ ਦਰਜ ਕਰਨ ਤੱਕ ਦੇ ਸਾਰੇ ਹੀ ਜਾਂਦੇ ਆ। ਕਈ ਐਸੇ ਨਸ਼ਾ ਤਸਕਰ ਸੀ ਜਿਨ੍ਹਾਂ ਦੇ ਮਾਮਲੇ ਦਰਜ ਸੀ, ਉਹਨਾਂ ਦੀ ਕਰੋੜਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਾਈਆਂ। ਉਹ ਕਿੰਨੇ ਨੇ ਔਰ ਕਿੰਨੀ ਫਿਗਰ ਦੀਆਂ?
ਉਹ ਬੈਂਕ ਬੈਲੈਂਸ, ਗੱਡੀਆਂ ਜਾਂ ਹੋਰ ਕੁਛ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਹੋਣਗੀਆਂ, ਲੈਂਡ ਹੋਏਗੀ, ਘਰ ਹੋਏਗਾ, ਕੋਈ ਰਿਜ਼ੋਰਟ ਬਣਾਇਆ, ਕੋਈ ਕੁਛ ਹੈ, ਉਹ ਸਾਰਿਆਂ ਨੂੰ ਅਸੀਂ ਫੋਰਫਿਟ ਕਰ ਰਹੇ ਹਾਂ ਤਾਂ ਕਿ ਉਹ ਸਾਰੀ ਦੀ ਸਾਰੀਆਂ ਪ੍ਰਾਪਰਟੀਆਂ ਸਰਕਾਰ ਦੇ ਖਾਤੇ ਦੇ ਵਿੱਚ ਚਲੇ ਜਾਣ। ਨਸ਼ੇ ਦੇ ਕਾਰੋਬਾਰ ਵਾਲੇ ਕਿਸੇ ਵੀ ਬੰਦੇ ਨੂੰ, ਚਾਹੇ ਉਹ ਸਮਾਲ ਸਕੇਲ ਦਾ ਹੈਗਾ, ਚਾਹੇ ਉਹ ਲਾਰਜ ਸਕੇਲ ਦਾ, ਜਿਹਦਾ ਵੀ ਹੋਇਆ ਉਹਨੂੰ ਅਸੀਂ ਉਹਦੇ ਅੰਜਾਮ ਤੱਕ ਪੱਕਾ ਹੀ ਪਹੁੰਚਾਵਾਂਗੇ।
ਪਿਛਲੇ ਦਿਨੀ ਬਟਾਲਾ ਦੇ ਇੱਕ DSP ਵੱਲੋਂ ਮੈਡੀਕਲ ਸਟੋਰਾਂ ਤੇ ਛਾਪੇਮਾਰੀ ਕੀਤੀ ਗਈ। ਜਿਨ੍ਹਾਂ ਕੋਲ ਨਸ਼ਾ ਮਿਲਿਆ, ਉਹਨਾਂ ਮੈਡੀਕਲ ਸਟੋਰਾਂ ਦੇ ਲਾਇਸੈਂਸ ਤੱਕ ਕੈਂਸਲ ਕਰਵਾ ਦਿੱਤੇ। ਕਰੋੜਾਂ ਰੁਪਈਆਂ ਦੀਆਂ ਉਹਨਾਂ ਲੋਕਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਤੀਆਂ ਜਿਹੜੇ ਨਸ਼ੇ ਦੇ ਵਿੱਚ ਕਾਰੋਬਾਰ ਦੇ ਵਿੱਚ ਲਿਪਤ ਸੀ ਤੇ ਪਹਿਲਾਂ ਉਹਨਾਂ ਦੇ ਮਾਮਲੇ ਦਰਜ ਸੀ। ਜਦੋਂ ਕੰਮ ਕੀਤਾ ਨਸ਼ੇ ਦੇ ਖਿਲਾਫ ਤਾਂ DGP punjab ਵੱਲੋਂ ਪ੍ਰਸ਼ੰਸਾ ਕੀਤੀ ਗਈ, ਡਿਸਕ ਦੇ ਗਏ। ਚੰਗਾ ਉਪਰਾਲਾ ਸੀ, ਚੰਗੀ ਪ੍ਰਸ਼ੰਸਾ ਮਿਲੀ। ਗੱਲਬਾਤ ਕਰਾਂਗੇ, ਆਪਣੇ ਦਰਸ਼ਕਾਂ ਨਾਲ ਮਿਲਾਉਂਦੇ ਹਾਂ DSP ਹਰੀਸ਼ ਬਹਿਲ ਉਹਨਾਂ ਨੂੰ, ਜਿਨ੍ਹਾਂ ਨੂੰ ਐਸਐਸਪੀ ਬਟਾਲਾ ਨੇ DGP ਦੀ ਡਿਸਕ ਲਗਾ ਕੇ ਸਨਮਾਨਿਤ ਕੀਤਾ। ਡਿਪਟੀ ਸਾਹਿਬ, ਪਹਿਲਾਂ ਤਾਂ ਡਿਸਕ ਮਿਲਦੀ ਹੈ, ਬਹੁਤ ਬਹੁਤ ਮੁਬਾਰਕਾਂ।
Thank you ਜੀ, thank you very much ਜੀ।
ਜਦੋਂ ਕੋਈ ਵੀ ਸ਼ਖਸ ਕੰਮ ਕਰਦਾ ਤੇ ਉਹਦੇ ਅਧਿਕਾਰੀ ਉਹਨੂੰ ਸ਼ਾਬਾਸ਼ੀ ਦਿੰਦੇ ਆ ਤੇ ਤੁਹਾਨੂੰ ਤੇ ਡਿਸਕ ਵੀ ਮਿਲੀ, ਕਿੰਨਾ ਕੁ ਹੌਸਲਾ ਵੱਧਦਾ, ਕਿੰਨਾ ਕੁ ਜਜ਼ਬਾ ਹੋਰ ਸਟਰੋਂਗ ਹੁੰਦਾ?
ਬਹੁਤ ਜਜ਼ਬਾ ਸਟਰੋਂਗ ਹੁੰਦਾ ਜੀ। ਕੰਮ ਦੀ ਐਕਨੋਲਜਮੈਂਟ ਹੋਈ ਹੈ ਜੀ, ਕੰਮ ਕਰਨ ਦੀ ਹੋਰ ਇੱਛਾ ਵੱਧਦੀ ਵੀ ਹੈ, ਉਤਸ਼ਾਹਿਤ ਵੀ ਹੋਈਦਾ। ਅਤੇ ਇਸ ਤਰ੍ਹਾਂ ਹੀ ਅਗਰ ਕੰਮ ਦੀ ਸ਼ਲਾਘਾ ਹੁੰਦੀ ਰਹੇ ਤਾਂ ਅਸੀਂ ਮਤਲਬ ਉਹਦਾ ਰਿਵਾਰਡ ਵੀ ਮਿਲਿਆ ਅਤੇ ਹੋਰ ਮਨ ਨੂੰ ਹੁੰਦਾ ਕਿ ਇਸ ਤੋਂ ਵੀ ਵੱਧ ਕੰਮ ਕਰੀਏ।
ਜਿਸ ਤਰੀਕੇ ਨਾਲ ਤੁਸੀਂ ਮੈਡੀਕਲ ਸਟੋਰਾਂ ਤੇ ਛਾਪੇਮਾਰੀ ਕੀਤੀ, ਕਿੰਨਾ ਕੁ ਚੈਲੰਜ ਸੀ, ਕਿਉਂਕਿ ਛਾਪੇਮਾਰੀ ਕਰ ਦੇਣਾ, ਡਰੱਗਸ ਟੀਮ ਨੂੰ ਨਾਲ ਲੈ ਕੇ ਪਰਚਾ ਦਰਜ ਕਰਨ ਤੱਕ ਦੇ ਸਾਰੇ ਹੀ ਜਾਂਦੇ ਆ। ਤੁਸੀਂ ਕਿੰਨਾ ਕੁ ਚੈਲੰਜਿੰਗ ਸਮਝਦੇ ਹੋ ਉਹਨਾਂ ਦੇ ਲਾਇਸੈਂਸ ਕੈਂਸਲ ਕਰਵਾਉਣਾ ਔਰ ਦੁਕਾਨਾਂ ਬੰਦ ਕਰਾਉਣੀਆਂ?
ਦੇਖੋ, ਇਹ ਮੈਂ ਨਾ ਅਠਾਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਮੈਂ as a D S P narcotic Batala ਵਿੱਚ ਜੁਆਇਨ ਕੀਤਾ ਸੀਗਾ ਅਤੇ ਉਦੋਂ ਤੋਂ ਹੀ ਇਹ ਚੀਜ਼ ਦੀ ਬੜੀ ਆ ਰਹੀ ਸੀਗੀ ਇਨਫੋਰਮੇਸ਼ਨ ਕਿ ਜੀ ਜਿੰਨੇ ਵੀ ਮਾਰਕੀਟ ਦੇ ਵਿੱਚ ਬਟਾਲਾ ਦੇ ਵਿੱਚ ਜਿੰਨੇ ਡਿਸਟ੍ਰਿਕਟ ਦੇ ਵਿੱਚ ਮੈਡੀਕਲ ਸਟੋਰਸ ਹੈਗੇ ਆ, ਉਹਨਾਂ 'ਤੇ ਕਾਫੀ ਗੋਲੀਆਂ, ਕੈਪਸੂਲ ਜਿਹੜੇ ਆ ਧੜੱਲੇ ਨਾਲ ਨਸ਼ੇ ਦੇ ਵਿਕ ਰਹੇ ਆ। ਅਤੇ ਫਿਰ ਅਸੀਂ ਉਸ ਚੀਜ਼ ਨੂੰ ਠੱਲ੍ਹ ਪਾਉਣ ਲਈ ਉੱਥੇ ਟਾਰਗੇਟ ਕੀਤਾ। ਅਸੀਂ ਫਿਰ ਪੰਜ ਛੇ ਮੈਡੀਕਲ ਸਟੋਰਾਂ ਦੇ ਵਿੱਚ ਛਾਪੇਮਾਰੀ ਕਰਕੇ ਉਹਨਾਂ ਦੇ ਪਰਚੇ ਵੀ ਦਿੱਤੇ, ਉਹਨਾਂ ਤੋਂ ਰਿਕਵਰੀ ਵੀ ਕੀਤੀ ਅਤੇ ਉਹਨਾਂ ਦੇ ਲਾਇਸੈਂਸ ਵੀ ਜਿਹੜੇ ਆ ਉਹ ਕੰਪੀਟੈਂਟ ਅਥਾਰਟੀ ਤੋਂ ਕੈਂਸਲ ਕਰਵਾਏ ਆ। ਅਤੇ ਬਾਕੀਆਂ ਨੇ ਵੀ ਹੋਰ ਜਗ੍ਹਾ 'ਤੇ ਵੀ ਕੈਮਿਸਟ ਜਿਹੜੀਆਂ ਸ਼ੋਪ ਸੀਗੀਆਂ ਜਿਨ੍ਹਾਂ 'ਤੇ ਇਨਫੋਰਮੇਸ਼ਨ ਸੀ, ਅਸੀਂ drug ਇੰਸਪੈਕਟਰਸ ਨੂੰ ਨਾਲ ਲੈ ਕੇ ਉੱਥੇ ਵੀ ਰੇਡ ਕੀਤਾ। ਇਹ ਆਨਗੋਇੰਗ ਪ੍ਰੋਸੈਸ ਹੈ, ਇਹ ਚੱਲਦਾ ਹੀ ਰਹਿਣਾ ਆ। ਹੁਣ ਵੀ ਅਸੀਂ ਕਰਾਂਗੇ ਤੇ ਜਿਹੜਾ ਇਸ ਤਰੀਕੇ ਦੇ ਕੰਮਾਂ ਦੇ ਵਿੱਚ ਇਨਵੋਲਵ ਹੋਏ ਤੇ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਜ਼ਰੂਰ ਪਹੁੰਚਾਵਾਂਗੇ।
ਲੱਗਦਾ ਕਿ ਜਿਸ ਤਰੀਕੇ ਨਾਲ ਮੈਡੀਕਲ ਸਟੋਰਾਂ ਤੇ ਛਾਪੇਮਾਰੀ ਹੋਈ, ਉਹਨਾਂ ਦੇ ਲਾਇਸੈਂਸ ਕੈਂਸਲ ਹੋ ਗਏ, ਬਾਕੀ ਹੋਰ ਜਿਹੜੇ ਵੇਚਦੇ ਹੋਣਗੇ ਉਹਨਾਂ ਤੇ ਕੋਈ ਅਸਰ ਲੱਗਦਾ?
ਬਿਲਕੁਲ ਜੀ, ਉਹਨਾਂ ਦਾ ਅਸਰ ਹੈ। ਪਬਲਿਕ ਤੋਂ ਸਾਨੂੰ ਕਾਫੀ ਇਸ ਚੀਜ਼ ਦੀ ਐਪਰੀਸ਼ੀਏਸ਼ਨ ਆ ਰਹੀ ਹੈ ਕਿ ਬਹੁਤ ਵਧੀਆ ਕੰਮ ਕੀਤਾ ਤੇ ਹਰ ਕੋਈ ਇਸ ਟਾਈਮ ਅਗਰ ਕੋਈ ਕਰੇਗਾ ਤਾਂ ਆਪਣੇ ਰਿਸਕ ਤੇ ਕਰੇਗਾ ਤੇ ਉਹਨੂੰ ਪਤਾ ਹੋਏਗਾ ਕਿ ਮੇਰਾ ਅੰਜਾਮ ਕੀ ਹੋਣਾ ਹੈ।
ਜੇ ਇਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਕਿ ਤੁਹਾਨੂੰ ਪ੍ਰਸ਼ੰਸਾ ਮਿਲੀ ਕਿ ਕਈ ਐਸੇ ਨਸ਼ਾ ਤਸਕਰ ਸੀ ਜਿਨ੍ਹਾਂ ਦੇ ਮਾਮਲੇ ਦਰਜ ਸੀ, ਉਹਨਾਂ ਦੀ ਕਰੋੜਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਾਈਆਂ, ਉਹ ਕਿੰਨੇ ਨੇ ਔਰ ਕਿੰਨੀ ਫਿਗਰ ਦੀਆਂ?
ਅਸੀਂ ਬਵੰਜਾ ਕੇਸ ਬਣਾ ਕੇ ਭੇਜੇ ਸੀ, ਜਿਹਦੇ 'ਚ ਬਹੱਤਰ ਅਕਿਊਜ਼ਡ ਹੈਗੇ ਆ ਜੀ। ਉਹਨਾਂ ਦੀਆਂ ਟੋਟਲ ਪ੍ਰਾਪਰਟੀਆਂ ਅਸੀਂ ਜਿਹੜੀਆਂ ਫਰੀਜ਼ ਕਰਾਈਆਂ, ਉਹ ਛੱਬੀ ਕਰੋੜ ਅੱਸੀ ਲੱਖ ਦੇ ਕਰੀਬ ਹੈਗੀਆਂ ਤੇ ਹੁਣ ਉਹ ਫਰੀਜ਼ ਦੇ ਆਰਡਰ ਹੋ ਚੁੱਕੇ ਹੋਏ ਆ ਉਹਨਾਂ ਦੇ। ਹੁਣ ਅਸੀਂ ਉਹਨਾਂ ਦੀ ਫੋਰਫੀਚਰ ਦੇ ਪਾਸੇ ਚੱਲੇ ਹੋਏ ਆ, ਜੋ ਕਿ ਐਨ ਡੀ ਪੀ ਐਸ ਦੀ ਹੀ ਇੱਕ ਪ੍ਰੋਵੀਜ਼ਨ ਹੈਗੀ ਹੈ। ਹੁਣ ਜਿਹੜੀ ਇਹਨਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਉਹਦੀ ਕਮਾਈ, ਕਾਲੀ ਕਮਾਈ ਤੋਂ ਜੋ ਬੈਂਕ ਬੈਲੈਂਸ, ਗੱਡੀਆਂ ਜਾਂ ਹੋਰ ਕੁਛ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਹੋਣਗੀਆਂ, ਲੈਂਡ ਹੋਏਗੀ, ਘਰ ਹੋਏਗਾ, ਕੋਈ ਰਿਜ਼ੋਰਟ ਬਣਾਇਆ, ਕੋਈ ਕੁਛ ਹੈ, ਉਹ ਸਾਰਿਆਂ ਨੂੰ ਅਸੀਂ ਫੋਰਫਿਟ ਕਰ ਰਹੇ ਹਾਂ ਤਾਂ ਕਿ ਉਹ ਸਾਰੀ ਦੀ ਸਾਰੀਆਂ ਪ੍ਰਾਪਰਟੀਆਂ ਸਰਕਾਰ ਦੇ ਖਾਤੇ ਦੇ ਵਿੱਚ ਚਲੇ ਜਾਣ ਤੇ ਉਹ ਉਹ ਇਸ ਨਾਲ ਉਹਨਾਂ ਨੂੰ ਵੀ ਇਹ 'ਚ ਸਬਕ ਆਉਣਾ ਹੈ ਕਿ ਕਾਲੀ ਕਮਾਈ ਨਾਲ ਜਿੰਨੇ ਭਾਵੇਂ ਪੰਜ ਦਸ ਸਾਲ ਉਹ ਆਪਣੇ ਆਪ ਨੂੰ ਸਮਝਣ ਕਿ ਮੈਂ ਬੜੀ ਪ੍ਰਾਪਰਟੀ ਬਣਾ ਲਈ, ਅੰਤ ਤੇ ਸਿਰ ਤੇ ਛੱਤ ਵੀ ਨਹੀਂ ਰਹੀ।
ਬਿਲਕੁਲ, ਅੰਤ ਤੇ ਸਿਰ ਤੇ ਛੱਤ ਵੀ ਨਹੀਂ ਰਹੀ। ਜਿਸ ਤਰੀਕੇ ਨਾਲ ਤੁਸੀਂ ਕੰਮ ਕਰਦੇ ਪਏ ਹੋ, ਲੱਗਦਾ ਕਿ ਸਾਰੇ ਆਫੀਸਰ ਇਸ ਜਜ਼ਬੇ ਨਾਲ ਕੰਮ ਕਰਨ ਤੇ ਨਸ਼ਾ ਖਤਮ ਹੋ ਸਕਦਾ ਪੰਜਾਬ ਚੋਂ?
ਸਾਡੇ ਐਸਐਸਪੀ ਸਾਹਿਬ ਦਾ ਵੀ ਜਜ਼ਬਾ ਮਤਲਬ ਟੌਪ ਕਲਾਸ ਹੈ। ਉਹਨਾਂ ਦੀ ਹੀ ਰਹਿਨਮਾਈ ਹੇਠ, ਉਹਨਾਂ ਦੀ ਲੀਡਰਸ਼ਿਪ ਹੇਠ ਅਸੀਂ ਸਾਰੇ ਪੁਲਿਸ, ਬਟਾਲਾ ਪੁਲਿਸ ਮੈਂ ਕਹਿੰਦਾ ਵੀ ਸਾਰੀ ਐਨਰਜੈਟਿਕ ਹੈਗੀ ਔਰ ਸਾਰੇ ਹੀ ਇਸ ਪਾਸੇ ਲੱਗੇ ਹੋਏ ਆ ਔਰ ਜਲਦੀ ਹੀ ਅਸੀਂ ਇਹਦੇ ਤੇ ਕਾਫੀ ਹੱਦ ਤੱਕ ਕਾਮਯਾਬੀ ਪਾ ਲਵਾਂਗੇ।
ਮੈਡੀਕਲ ਸਟੋਰਾਂ ਤੋਂ ਬਾਅਦ, ਪ੍ਰਾਪਰਟੀਆਂ ਫਰੀਜ਼ ਤੋਂ ਬਾਅਦ ਹੁਣ ਅਗਲਾ ਟੀਚਾ ਹਰੀਸ਼ ਬਹਿਲ ਦਾ, ਜੇ ਹੋਰ ਪ੍ਰਸ਼ੰਸਾ ਲੈਣੀ ਹੋਵੇ ਤੇ?
ਦੇਖੋ ਜੀ, ਅਸੀਂ ਨਸ਼ੇ ਦੇ ਕਾਰੋਬਾਰ ਵਾਲੇ ਕਿਸੇ ਵੀ ਬੰਦੇ ਨੂੰ, ਚਾਹੇ ਉਹ ਸਮਾਲ ਸਕੇਲ ਦਾ ਹੈਗਾ, ਚਾਹੇ ਉਹ ਲਾਰਜ ਸਕੇਲ ਦਾ, ਜਿਹਦਾ ਵੀ ਹੋਇਆ ਉਹਨੂੰ ਅਸੀਂ ਉਹਦੇ ਅੰਜਾਮ ਤੱਕ ਪੱਕਾ ਹੀ ਪਹੁੰਚਾਵਾਂਗੇ।
DSP ਹਰੀਸ਼ ਬਹਿਲ ਕਹਿੰਦੇ ਕਿ ਕੰਮ ਇੱਥੇ ਰੁਕਣਾ ਨਹੀਂ, ਅੱਜ ਤੇ ਡਿਸਕ ਮਿਲੀ ਹੈ, ਕੱਲ੍ਹ ਨੂੰ ਮੈਡਲ ਤੱਕ ਵੀ ਜਾਣਾ ਹੈ। ਉਹਨਾਂ ਲੋਕਾਂ ਦੇ ਖਿਲਾਫ ਰੱਜ ਕੇ ਕਾਰਵਾਈ ਕਰਨੀ ਹੈ ਜਿਹੜੇ ਸਮਾਜ ਵਿਰੋਧੀ ਨੇ, ਨਸ਼ਾ ਵੇਚਦੇ ਨੇ। ਕਿਸੇ ਦਾ ਵੀ ਜਿਹੜਾ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ। ਜਿਨ੍ਹਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕੀਤੀਆਂ, ਉਹ ਸਰਕਾਰ ਦੇ ਖਾਤੇ ਤੱਕ ਭੇਜ ਕੇ ਹਿੱਸਾ ਲਵਾਂਗੇ। ਕੈਮਰਾਮੈਨ ਪੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।